ਪੁੱਛੋ, ਪੁੱਛੋ। ਹਾਂਜੀ, ਹਾਂਜੀ। ਪੁੱਛੋ, ਪੁੱਛੋ।
ਕਰੋ ਬੜਾ ਲੋਗੋ ਲਾਓ, ਲੋਗੋ ਲਾਓ। ਸਰ, ਜੇਕਰ ਜਗਤਾਰ ਸਿੰਘ ਤਾਰਾ ਹੋਰਾਂ ਦੀ ਗੱਲ ਕੀਤੀ ਜਾਵੇ, ਕੋਈ ਗੱਲਬਾਤ ਹੋਈ ਉਹਨਾਂ ਦੇ ਦੁਆਰਾ ਕੋਈ?
ਹਾਂਜੀ ਹਾਂ, ਬਿਲਕੁਲ ਹੋਈ ਹੈ। ਰਾਦਰ ਉਹਨਾਂ ਨੇ ਅੱਜ ਅਪੀਲ ਵੀ ਕੀਤੀ ਹੈ, ਜਿਹੜੇ ਪੰਥਕ, ਪ੍ਰੋ ਪੰਥਕ ਲੀਡਰ ਨੇ ਉਹ ਇਕੱਠੇ ਹੋਣ। ਯੂਨਿਟੀ ਤੋਂ ਬਾਅਦ ਹੀ ਹੱਲ ਹੋ ਸਕਦਾ। ਪੰਥ ਦੇ ਵਿੱਚ ਜਿਹੜੇ ਅੱਜ ਦੇ ਹਾਲਾਤ ਨੇ, ਯੂਨਿਟੀ ਦੀ ਬਹੁਤ ਲੋੜ ਹੈ। ਭਾਈ ਸਿਮਰਨਜੀਤ ਸਿੰਘ ਮਾਨ ਦਾ ਮੈਸੇਜ ਆਇਆ ਸੀ ਫਤਿਹ ਮਨਾਉਣ ਵਾਸਤੇ, ਭਾਈ ਦਲਜੀਤ ਸਿੰਘ ਬਿੱਟੂ ਦਾ ਵੀ ਆਇਆ ਸੀ। ਉਹਨਾਂ ਦੋਹਾਂ ਨੂੰ ਵੀ ਉਹਨਾਂ ਨੇ ਇਸ਼ਾਰਾ ਇਹੀ ਕੀਤਾ ਵੀ ਸਮਝੌਤਾ ਕਰੋ, ਇਕੱਠੇ ਹੋਵੋ, ਰਲ ਕੇ ਚੱਲੋ।
ਸਰ, ਮੈਂ ਦੇਖਦਾ ਹਾਂ ਕਈ ਸਾਲਾਂ ਤੋਂ ਪਹਿਲਾਂ ਚੌਹਾਨ ਸਾਹਿਬ ਹੋਣ ਜਾਂ ਸਿਮਰਨਜੀਤ ਸਿੰਘ ਮਾਨ ਹੋਣ ਜਾਂ ਕੋਈ ਵੀ ਇਸ ਤਰ੍ਹਾਂ ਦਾ ਜਿਹੜੇ ਖਾਲਿਸਤਾਨੀ ਵੀ ਆਪਾਂ ਕੱਟੜ, ਇਹਨਾਂ ਦੇ ਕੇਸ ਤੁਸੀਂ ਲੜਦੇ ਨਾਲ ਇੱਕ ਜਾਨ ਆ, ਤੁਸੀਂ ਬਰੀ ਵੀ ਕਰਾਇਆ ਕਾਫੀ ਲੀਡਰ ਨਾਲ, ਤੇ ਇਹ ਕੀ ਕਾਰਨ ਹੈ ਤੁਹਾਡੇ ਕੋਲ ਹੀ ਆਉਂਦੇ, ਕੀ ਖਾਸ?
ਨਹੀਂ, ਐਸੀ ਗੱਲ ਨਹੀਂ ਹੈ। ਮੈਂ ਗੁਰੂ ਨੇ ਇੱਕ ਡਿਊਟੀ ਲਾਈ ਹੈ, ਮੈਂ ਸਿੱਖ ਪਰਿਵਾਰ 'ਚ ਪੈਦਾ ਹੋਇਆ, ਇਕੱਲੇ ਇਹਨਾਂ ਦੇ ਨਹੀਂ, ਇਹਦੇ ਕੀਤੇ ਨੇ, ਇਹਨਾਂ ਦੇ ਨਾਲ ਨਾਲ ਕਿਸੇ ਵੀ ਹੋਰ ਧਰਮ ਦਾ, ਕਿਸੇ ਵੀ ਜਥੇਬੰਦੀ ਦਾ, ਈਵਨ ਹਿੰਦੂ ਸਟੂਡੈਂਟ ਫੈਡਰੇਸ਼ਨ ਦੇ ਕੇਸ ਵੀ ਲੜੇ ਨੇ। ਈਵਨ ਮੈਂ ਨਕਸਲਾਈਟ ਦੇ ਕੇਸ ਲੜੇ ਸੀ, ਕਬਾੜ ਗਾਂਧੀ ਬੰਬੇ ਤੋਂ ਲਿਆਂਦਾ ਸੀ ਵਿਚਾਰਾ, ਉਹਦਾ ਕੋਈ ਵੀ ਪੈਰਵੀ ਕਰਨ ਵਾਲਾ ਨਹੀਂ ਸੀ। ਮੈਂ ਟੋਟਲ ਫ੍ਰੀ ਉਹਦਾ ਬੋਨੋ ਬੇਸਿਸ ਤੇ ਲੜਿਆ।
ਅੱਛਾ, ਫ੍ਰੀ ਆਫ ਕੋਸਟ ਲੜਦੇ?
ਫ੍ਰੀ ਆਫ ਕੋਸਟ ਕੀਤੇ। ਮੈਂ ਕੋਈ 40 ਸਾਲਾਂ 'ਚ ਕਿਸੇ ਤੋਂ ਕੋਈ ਫੀਸ ਨਹੀਂ ਲਈ ਹੈ, ਜਿਹੜੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਦੇ ਕੇਸ ਸੀ।
Thank you sir.
ਹਾਂਜੀ ਸਰ, ਕੀ ਬਣਿਆ ਜੀ?
ਬਰੀ ਹੋ ਗਏ ਜੀ ਦੋਨੋਂ।
ਥੋੜਾ ਦੱਸੋ ਵੀ ਕਿਹੜਾ ਕੇਸ ਸੀ, ਡਿਟੇਲ।
ਇਹ ਰੁਲਦਾ ਸਿੰਘ ਖਰੋੜ ਸੀਗੇ ਰਾਸ਼ਟਰੀ ਸਿੱਖ ਸੰਗਤ ਦੇ, ਉਹਨਾਂ ਦਾ 2009 ਚ ਕਤਲ ਹੋਇਆ ਸੀ ਉਹਨਾਂ ਦੇ ਘਰ ਦੇ ਬਾਹਰ। ਉਹਨਾਂ ਨੇ ਅਣਪਛਾਤੇ ਬੰਦਾ, ਉਹਦੇ ਲੜਕੇ ਨੇ ਪਰਚਾ ਦਰਜ ਕਰਾਇਆ ਸੀ।
ਇਹ ਰਾਤ ਨੂੰ ਹੋਇਆ ਸੀ ਕਤਲ, ਕਿੰਨੇ?
ਰਾਤ ਨੂੰ।
ਅੱਛਾ।
ਤਕਰੀਬਨ 10 ਵਜੇ, 9-10 ਵਜੇ ਦੇ ਕਰੀਬ। ਉਹਨਾਂ ਦੱਸਿਆ ਸੀਗਾ ਵੀ ਮੈਨੂੰ ਦੋ ਤਿੰਨ ਮੋਨੇ ਅਣਪਛਾਤੇ ਬੰਦੇ ਮੈਨੂੰ ਗੋਲੀਆਂ ਮਾਰ ਗਏ। ਪਰ ਬਾਅਦ ਚ ਇਹਨਾਂ ਨੇ ਕਹਾਣੀ ਬਣਾ ਕੇ ਪਹਿਲਾਂ ਪੰਜ ਮੁਲਜ਼ਮਾਂ ਦਾ ਚਲਾਨ ਕੀਤਾ, ਪੰਜੇ ਬਰੀ ਹੋ ਗਏ ਸੀ। ਪੰਜਾਂ ਦਾ ਦੋ ਸਪਲੀਮੈਂਟਰੀ ਚਲਾਨ 'ਚ ਇਹ ਦੋਨੋਂ ਆਏ ਨੇ, ਜਗਤਾਰ ਸਿੰਘ ਤਾਰਾ ਤੇ ਰਮਨਦੀਪ ਸਿੰਘ ਗੋਲਡੀ। ਇਹਨਾਂ ਦੇ ਖਿਲਾਫ ਵੀ ਬਹੁਤ ਐਵੀਡੈਂਸ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਲਟੀਮੇਟਲੀ ਪ੍ਰੋਸੀਕਿਊਸ਼ਨ ਟੋਟਲੀ ਫੇਲ ਹੋਈ ਹੈ।
ਇਹ ਕੀ ਕਹਿ ਕੇ, ਕੋਈ ਜੁਰਮਾਨਾ ਹੈ, ਕੁਝ ਥੋੜਾ ਡਿਟੇਲ ਚ ਦੱਸੋਗੇ?
ਬਰੀ ਕੀਤਾ ਹੈ, ਕੋਈ ਜੁਰਮਾਨਾ ਨਹੀਂ।
ਬਿਲਕੁਲ ਬਰੀ। ਤੇ ਕਿਹਦੇ ਕਿਹਦੇ ਨਾਮ ਹੈ ਬਰੀ ਚ?
ਜਗਤਾਰ ਸਿੰਘ ਤਾਰਾ ਤੇ ਰਮਨਦੀਪ ਸਿੰਘ ਗੋਲਡੀ।
ਇਹ ਪਹਿਲਾਂ ਕਿਹੜੇ ਕਿਹੜੇ ਅਕਿਊਜ਼ਡ ਵਿੱਚ ਸ਼ਾਮਲ ਸੀ?
ਪਹਿਲਾਂ ਜਗਮੋਹਨ ਸਿੰਘ, ਦਰਸ਼ਨ ਸਿੰਘ ਵਗੈਰਾ ਪੰਜ ਮੁਲਜ਼ਮ ਸੀ।
ਸਰ, ਬਾਈਟ।
ਤਰ੍ਹਾਂ ਜਿਹੜੇ ਸੰਬੰਧਿਤ ਸੀਗੇ, ਉਹਨਾਂ ਦਾ ਰਾਤ ਨੂੰ 9-10 ਵਜੇ ਦੇ ਕਰੀਬ ਕੁਛ ਅਣਪਛਾਤੇ ਬੰਦਿਆਂ ਨੇ ਕਤਲ ਕਰ ਦਿੱਤਾ ਸੀ ਗੋਲੀਆਂ ਮਾਰ ਕੇ। ਉਸ ਕੇਸ ਦੇ ਵਿੱਚ ਉਹਨਾਂ ਦੇ ਲੜਕੇ ਨੇ ਪਰਚਾ ਦਰਜ ਕਰਾਇਆ ਸੀ। ਉਹਨੇ ਕਿਹਾ ਦੋ ਤਿੰਨ ਅਣਪਛਾਤੇ ਮੋਨੇ ਬੰਦੇ ਮੈਨੂੰ ਗੋਲੀਆਂ ਮਾਰ ਗਏ, ਮੈਨੂੰ ਹਮਲਾ ਕਰ ਗਏ। ਉਹ ਅਣਪਛਾਤੇ ਦੇ ਪਰਚਾ ਦਰਜ ਹੋ ਗਿਆ। ਸਬਸੀਕੁਐਂਟਲੀ ਇਨਵੈਸਟੀਗੇਸ਼ਨ ਬੰਦਿਆਂ ਨੂੰ ਇਨਵੋਲਵ ਕਰਦੇ ਰਹੇ, ਕਦੇ ਕਿਸੇ ਨੂੰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਫਿਰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਕੋਈ ਐਵੀਡੈਂਸ ਨਹੀਂ ਮਿਲੀ। ਫਿਰ ਇਹਨਾਂ ਨੇ ਪੰਜ ਬੰਦੇ, ਦਰਸ਼ਨ ਸਿੰਘ, ਜਗਮੋਹਨ ਸਿੰਘ ਵਗੈਰਾ ਪੰਜ ਬੰਦੇ ਟਰਾਈ ਕੀਤੇ, ਪੰਜੇ ਵੀ ਬਰੀ ਹੋ ਗਏ। ਉਹਨਾਂ ਦੇ ਖਿਲਾਫ ਫਿਰ ਇਹਨਾਂ ਦੇ ਖਿਲਾਫ ਸਾਜ਼ਿਸ਼ ਦਾ ਕੇਸ ਬਣਾਇਆ।
ਯੂਕੇ ਦੇ ਨਾਗਰਿਕ ਸੀ ਜਿਹੜੇ ਬਰੀ ਹੋਏ ਸੀ?
ਨਹੀਂ, ਉਹਨਾਂ 'ਚ ਕੋਈ ਯੂਕੇ ਦਾ ਨਾਗਰਿਕ ਸੀ, ਯੂਕੇ ਦਾ ਨਾਗਰਿਕ ਅੱਜ ਤੱਕ ਕਿਸੇ ਟ੍ਰਾਇਲ 'ਚ ਨਹੀਂ ਆਇਆ। ਸਾਰੇ ਇੱਥੋਂ ਦੇ ਪੰਜਾਬ ਦੇ ਨਾਗਰਿਕ ਸੀਗੇ ਤੇ ਸਾਰੇ ਦੇ ਸਾਰੇ ਉਹ ਬਰੀ ਹੋਏ ਨੇ ਪਹਿਲੇ ਪੰਜ। ਹੁਣ ਜਗਤਾਰ ਸਿੰਘ ਤੇ ਰਮਨਦੀਪ ਤੇ ਇਹਨਾਂ ਨੇ ਸਾਜ਼ਿਸ਼ ਇਹ ਬਣਾਈ ਕਿ ਇਹਨਾਂ ਨੇ ਕਨਸਪੀਰੇਸੀ ਕੀਤੀ ਸੀ ਉਹ ਕਤਲ ਕਰਾਉਣ 'ਚ, ਜਦ ਕਿ ਉਹ ਵੀ ਪੂਰੀ ਤਰ੍ਹਾਂ ਨਾਕਾਮ ਰਹੇ ਕਿਉਂਕਿ ਕਨਸਪੀਰੇਸੀ ਦੀ ਕੋਈ ਐਵੀਡੈਂਸ ਹੀ ਨਹੀਂ ਹੈ।
ਜੀ।
ਇੱਕ ਵੀ ਬੰਦਾ ਇਹ ਲਿਆ ਕੇ ਇਹਨਾਂ ਨੂੰ ਲਿਆ ਕੇ ਪੇਸ਼ ਕਰਤਾ, 10-10 ਸਾਲ ਜੇਲ੍ਹਾਂ 'ਚ ਭੁਗਤੀ ਹੈ, ਸਜ਼ਾ ਇਹਨਾਂ ਨੂੰ ਨਹੀਂ ਮਿਲੀ। 2009 ਤੋਂ ਲੈ ਕੇ ਅੱਜ ਤੱਕ ਟ੍ਰਾਇਲ ਚੱਲ ਰਹੀ ਹੈ। 15, 16, 14, 15 ਇਹ ਆ ਗਏ ਸੀ, ਇਹ ਵੀ ਉਦੋਂ ਤੋਂ ਚੱਲ ਰਹੇ ਨੇ। ਅਦਰਵਾਈਜ਼ ਕੋਈ ਐਵੀਡੈਂਸ ਫਾਈਲ ਤੇ ਨਹੀਂ ਆਈ। ਜੱਜ ਸਾਹਿਬ ਨੇ ਇਸ ਗੱਲ ਦਾ ਬੈਨੀਫਿਟ ਦਿੰਦੇ ਹੋਏ ਇਹਨਾਂ ਨੂੰ ਬਾਇੱਜ਼ਤ ਬਰੀ ਕਰ
ਸਰ, ਦੋਨਾਂ ਨੂੰ ਬਰੀ ਕਰ ਦਿੱਤਾ?
ਦੋਨਾਂ ਨੂੰ ਬਰੀ।
ਸਰ, ਪਹਿਲਾਂ ਵੀ ਕਿਸੇ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਇਸ ਮਾਮਲੇ ਦੀ?
ਚੱਲਦੀ ਰਹੀ ਹੈ, 2014-15 ਚੱਲ ਰਹੀ ਹੈ ਇਹਨਾਂ ਦੀ, ਇਹਨਾਂ ਦੋਵਾਂ ਦੀ।
ਜਗਤਾਰ ਸਿੰਘ ਤਾਰਾ ਹੁਣ ਰਿਹਾ ਹੋ ਕਿ ਕਿਸੇ ਹੋਰ ਮਾਮਲੇ?
ਇਹ ਕਿਸੇ ਹੋਰ ਮਾਮਲੇ 'ਚ ਹੈਗੇ ਮੜੈਲ ਜੇਲ੍ਹ 'ਚ, ਪਰ ਇਸ ਕੇਸ 'ਚ ਬਰੀ ਹੋ ਗਏ।
ਤੇ ਸਰ, ਇਹ ਕਿੱਥੋਂ ਅਰੈਸਟ ਕਦੋਂ ਕੀਤੇ ਸੀ, ਕੋਈ ਪਤਾ ਹੈ?
ਇਹ ਉੱਥੋਂ ਬਾਹਰੋਂ ਆਏ ਸੀ, ਏਅਰਪੋਰਟ ਚੇਨਈ ਤੋਂ ਅਰੈਸਟ ਪਾਈ ਸੀ ਉਹਨਾਂ ਦੀ, ਜਗਤਾਰ ਸਿੰਘ ਉਹਨਾਂ ਦੀ। ਇਹ ਬੈਂਕ ਤੁਸੀਂ ਬੰਦ ਕਰੋ ਤਾਂ ਹੈ।
ਰਮਨ ਜੀ ਦੀ ਕਰ ਲਈ?
ਰਮਨਦੀਪ ਸਿੰਘ ਨੂੰ ਬੈਂਕ ਚੇਨਈ ਤੋਂ।
ਹੋਰ ਕਰ ਲਈ। ਅੱਜ ਬਰੀ ਹੋਏ, ਕਿਸ ਤਰ੍ਹਾਂ?
ਫੈਸਲਾ ਸਭ ਤੋਂ ਪਹਿਲਾਂ ਅਕਾਲ ਪੁਰਖ ਮਹਾਰਾਜ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਹੈ ਨਾ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬ ਸੋਢੀ ਸਾਹਿਬ ਸਤਿਕਾਰਯੋਗ ਨੇ, ਉਹਨਾਂ ਸ਼ੁਰੂ ਤੋਂ ਕੌਮ ਦੀ ਸੇਵਾ ਕਰਦੇ ਆਏ ਨੇ। ਇਹਨਾਂ ਦਾ ਖੜਨਾ ਬਹੁਤ ਬੜੀ ਗੱਲ ਹੈ। ਸੱਚਾਈ ਦੇ ਨਾਲ ਹਮੇਸ਼ਾ ਖੜੇ ਨੇ, ਡਟ ਕੇ ਖੜੇ ਨੇ। ਇਹਨਾਂ ਦੀ ਸਾਰੀ ਅਣਥੱਕ ਮਿਹਨਤ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੋਨੋਂ ਵੀਰ ਭਾਈ ਜਗਤਾਰ ਸਿੰਘ ਤਾਰਾ ਜੀ ਤੇ ਮੈਂ ਦੋਨੋਂ ਬਰੀ ਹੋਏ ਹਾਂ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਵਕੀਲ ਸਾਹਿਬ ਜੀ ਦਾ ਤੇ ਸਭ ਦਾ ਜਿਨ੍ਹਾਂ ਨੇ ਸਾਥ ਦਿੱਤਾ, ਸਾਰੇ ਭੈਣ ਭਰਾਵਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦ।